ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਉੱਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਇਆ ਇੱਕ ਨਵੀਂ ਕਹਾਣੀ ਨਾਲ। ਇਹ ਕਹਾਣੀ ਨੂੰਹ ਦੀ ਆਪਣੇ ਸਹੁਰੇ ਉੱਤੇ ਅਤਿਆਚਾਰ ਤੇ ਆਧਾਰਿਤ ਹੈ। ਸਤੀਸ਼ ਦੀ ਪਤਨੀ ਅੰਜਲੀ ਆਪਣੇ ਸਹੁਰੇ ਨਾਲ ਬਹੁਤ ਬੁਰਾ ਸਲੂਕ ਕਰਦੀ ਹੈ। ਉਹ ਉਸ ਨੂੰ ਭਾਰ ਸਮਝਦੀ ਹੈ। ਜਦੋਂ ਸਤੀਸ਼ ਨੂੰ ਇਸ ਬਾਰੇ ਪਤਾ ਲੱਗਦਾ ਹੈ ਤਾਂ ਉਹ ਬਹੁਤ ਪਰੇਸ਼ਾਨ ਹੁੰਦਾ ਹੈ, ਪਰ ਸੋਨੂ ਆਪਣੇ ਦਾਦਾ ਜੀ ਦੇ ਹੱਕ ਵਿੱਚ ਖੜਾ ਹੁੰਦਾ ਹੈ। ਕਹਾਣੀ ਦੇ ਅੰਤ ਵਿੱਚ ਸਾਰਿਆਂ ਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੁੰਦਾ ਹੈ ਅਤੇ ਪਰਿਵਾਰ ਵਿੱਚ ਸ਼ਾਂਤੀ ਵਾਪਸ ਆ ਜਾਂਦੀ ਹੈ। ਗੋਰਖਪੁਰ ਸ਼ਹਿਰ ਦੀ ਹਲਕੀ ਠੰਡੀ ਸਵੇਰ ਸੀ। ਧੁੱਪ ਖਿੜਕੀ ਵਿੱਚੋਂ ਛਣ ਕੇ ਅੰਦਰ ਆ ਰਹੀ ਸੀ। ਘਰ ਦੇ ਵਿਹੜੇ ਵਿੱਚ ਪਈ ਨਿੰਮ ਦੀ ਛਾਂ ਹਵਾ ਨਾਲ ਝੂਲ ਰਹੀ ਸੀ। ਇਸ ਸ਼ਾਂਤੀ ਨੂੰ ਅਚਾਨਕ ਇੱਕ ਦਰਦ ਭਰੀ ਆਵਾਜ਼ ਨੇ ਤੋੜ ਦਿੱਤਾ, "ਬਚਾਓ, ਮੈਨੂੰ ਨਾ ਖਿੱਚੋ।" ਇਹ ਆਵਾਜ਼ ਘਰ ਦੇ ਬਜ਼ੁਰਗ ਹਰੀਰਾਮ ਤਿਵਾਰੀ ਦੀ ਸੀ। ਉਸ ਦਾ ਸਰੀਰ ਬੁਖਾਰ ਨਾਲ ਤਪ ਰਿਹਾ ਸੀ, ਸਾਹ ਤੇਜ਼ ਚੱਲ ਰਹੇ ਸਨ, ਪਰ ਨੂੰਹ ਅੰਜਲੀ ਦੇ ਚਿਹਰੇ ਤੇ ਰਤਾ ਵੀ ਤਰਸ ਨਹੀਂ ਸੀ। ਉਹ ਖਿਝ ਕੇ ਬੋਲੀ, "ਓ ਬੁੱਢੇ, ਹੁਣ ਹੋਰ ਕਿੰਨਾ ਕੁ ਨਾਟਕ ਕਰੇਂਗਾ? ਸਾਰੇ ਘਰ ਦਾ ਮਾਹੌਲ ਖਰਾਬ ਕਰ ਰੱਖਿਆ ਹੈ। ਉੱਠ, ਚੱਲ ਹਾਲ ਵਿੱਚ।" ਉਹ ਉਸ ਨੂੰ ਬਾਹਾਂ ਤੋਂ ਘਸੀਟਦੀ ਹੋਈ ਖਿੱਚ ਲਿਆਈ। ਹਰੀਰਾਮ ਦੀ ਛੜੀ ਦੂਰ ਡਿੱਗ ਗਈ। ਉਸ ਦਾ ਸਰੀਰ ਇੰਨਾ ਕਮਜ਼ੋਰ ਸੀ ਕਿ ਖੜਾ ਹੋਣ ਵਿੱਚ ਮੁਸ਼ਕਿਲ ਹੋ ਰਹੀ ਸੀ। ਹਾਲ ਵਿੱਚ ਆਉਂਦੇ ਹੀ ਅੰਜਲੀ ਨੇ ਕੋਲ ਪਈ ਬਾਲਟੀ ਵਿੱਚੋਂ ਠੰਡਾ ਪਾਣੀ ਚੁੱਕਿਆ ਅਤੇ ਭਾਂਡੇ ਵਿੱਚ ਪਾ ਕੇ ਉਸ ਉੱਪਰ ਡੋਲ੍ਹ ਦਿੱਤਾ। "ਲਓ, ਹੁਣ ਬੁਖਾਰ ਉਤਰ ਜਾਵੇਗਾ।" ਬਰਫ਼ ਵਰਗੇ ਪਾਣੀ ਦੀ ਉਛਾੜ ਨਾਲ ਹਰੀਰਾਮ ਕੰਬ ਉੱਠਿਆ। ਉਸ ਦੀਆਂ ਅੱਖਾਂ ਵਿੱਚ ਹੰਝੂ ਵਹਿ ਨਿਕਲੇ, ਪਰ ਆਵਾਜ਼ ਨਹੀਂ ਨਿਕਲੀ। ਪੌੜੀਆਂ ਤੇ ਖੜਾ ਸੋਨੂ ਇਹ ਸਭ ਦੇਖ ਰਿਹਾ ਸੀ। ਉਸ ਦੀਆਂ ਅੱਖਾਂ ਲਾਲ ਹੋ ਗਈਆਂ, ਬੁੱਲ੍ਹ ਕੰਬਣ ਲੱਗੇ, ਪਰ ਉਹ ਕੁਝ ਬੋਲਿਆ ਨਹੀਂ। ਕੋਲ ਖੜਾ ਸਤੀਸ਼, ਜੋ ਹਰੀਰਾਮ ਦਾ ਬੇਟਾ ਤੇ ਅੰਜਲੀ ਦਾ ਪਤੀ ਸੀ, ਇਹ ਸਭ ਦੇਖ ਕੇ ਹੈਰਾਨ ਰਹਿ ਗਿਆ। ਉਹ ਆਫਿਸ ਤੋਂ ਛੇਤੀ ਪਰਤਿਆ ਸੀ ਅਤੇ ਸੋਚਿਆ ਕਿ ਘਰ ਆ ਕੇ ਆਰਾਮ ਕਰੇਗਾ, ਪਰ ਸਾਹਮਣੇ ਦਾ ਦ੍ਰਿਸ਼ ਉਸ ਨੂੰ ਅੰਦਰ ਤੱਕ ਹਿਲਾ ਦਿੰਦਾ ਹੈ। "ਇਹ ਤੂੰ ਕੀ ਕਰ ਰਹੀ ਹੈ, ਅੰਜਲੀ?" ਉਸ ਦੀ ਆਵਾਜ਼ ਗੁੱਸੇ ਨਾਲ ਕੰਬ ਰਹੀ ਸੀ। ਅੰਜਲੀ ਨੇ ਪਲਟ ਕੇ ਦੇਖਿਆ। "ਅਰੇ, ਤੁਸੀਂ ਆ ਗਏ, ਚੰਗਾ ਹੋਇਆ। ਜਰਾ ਪੁੱਛ ਲਓ ਆਪਣੇ ਬਾਪ ਤੋਂ। ਰੋਜ਼-ਰੋਜ਼ ਨਾਟਕ ਕਰਦੇ ਹਨ, ਖਾਣਾ ਸੁੱਟ ਦਿੰਦੇ ਹਨ, ਦਵਾਈ ਨਹੀਂ ਖਾਂਦੇ, ਘਰ ਵਿੱਚ ਗੰਦ ਪਾ ਰੱਖਿਆ ਹੈ। ਸਤੀਸ਼ ਨੇ ਹੈਰਾਨੀ ਨਾਲ ਪਿਤਾ ਵੱਲ ਦੇਖਿਆ। ਹਰੀਰਾਮ ਕੰਬਦੇ ਹੋਏ ਬਸ ਇੰਨਾ ਕਹਿ ਸਕਿਆ, "ਬੇਟਾ, ਮੈਂ ਕੁਝ ਵੀ ਨਹੀਂ ਕੀਤਾ।" ਸੋਨੂ ਅਚਾਨਕ ਦੌੜ ਕੇ ਦਾਦਾ ਕੋਲ ਆਇਆ ਤੇ ਉਸ ਨੂੰ ਫੜ ਲਿਆ। "ਦਾਦਾ ਜੀ, ਤੁਸੀਂ ਠੀਕ ਹੋ? ਤੁਸੀਂ ਰੋ ਕਿਉਂ ਰਹੇ ਹੋ?" ਹਰੀਰਾਮ ਨੇ ਕੰਬਦੇ ਹੱਥਾਂ ਨਾਲ ਪੋਤੇ ਦਾ ਸਿਰ ਸਹਿਲਾਇਆ ਤੇ ਹੌਲੀ ਨਾਲ ਬੋਲੇ, "ਕੁਝ ਨਹੀਂ ਬੇਟਾ, ਬਸ ਠੰਡ ਲੱਗ ਰਹੀ ਹੈ।" ਸੋਨੂ ਦੀਆਂ ਅੱਖਾਂ ਦੇ ਸਾਹਮਣੇ ਪਿਛਲੇ ਕਈ ਦਿਨਾਂ ਦੀਆਂ ਤਸਵੀਰਾਂ ਘੁੰਮਣ ਲੱਗੀਆਂ। ਕਿਵੇਂ ਦਾਦੀ ਦੀ ਮੌਤ ਤੋਂ ਬਾਅਦ ਦਾਦਾ ਜੀ ਬਿਲਕੁਲ ਇਕੱਲੇ ਹੋ ਗਏ ਹਨ, ਕਿਵੇਂ ਪਾਪਾ ਨੇ ਆਪਣੀ ਜ਼ਿੰਮੇਵਾਰੀਆਂ ਵਿੱਚ ਡੁੱਬ ਕੇ ਦਾਦਾ ਜੀ ਨੂੰ ਬਸ ਇੱਕ ਕੋਨੇ ਦੇ ਕਮਰੇ ਵਿੱਚ ਸੀਮਿਤ ਕਰ ਦਿੱਤਾ ਹੈ ਅਤੇ ਕਿਵੇਂ ਮਾਂ ਅਕਸਰ ਦਾਦਾ ਜੀ ਨਾਲ ਝਗੜਦੀ ਰਹਿੰਦੀ ਹੈ। ਪਰ ਅੱਜ ਜੋ ਹੋਇਆ, ਉਸ ਨੇ ਸੋਨੂ ਦਾ ਦਿਲ ਤੋੜ ਦਿੱਤਾ। ਅੰਜਲੀ ਨੇ ਗੁੱਸੇ ਨਾਲ ਸੋਨੂ ਵੱਲ ਦੇਖਿਆ, "ਤੂੰ ਫਿਰ ਤੋਂ ਵਿਚਾਲੇ ਆ ਗਿਆ। ਜਾ, ਆਪਣੇ ਕਮਰੇ ਵਿੱਚ ਜਾ, ਇਹ ਬੁਢਾਪੇ ਦੀ ਸੇਵਾ ਸੰਭਾਲ ਤੇਰੇ ਵੱਸ ਦੀ ਗੱਲ ਨਹੀਂ।" ਸੋਨੂ ਹਿੰਮਤ ਕਰਕੇ ਬੋਲਿਆ, "ਮਾਂ, ਦਾਦਾ ਜੀ ਬਿਮਾਰ ਹਨ, ਤੁਸੀਂ ਉਹਨਾਂ ਨਾਲ ਅਜਿਹਾ ਕਿਉਂ ਕਰ ਰਹੇ ਹੋ?" ਅੰਜਲੀ ਦੀਆਂ ਅੱਖਾਂ ਵਿੱਚ ਗੁੱਸਾ ਸਾਫ਼ ਝਲਕ ਰਿਹਾ ਸੀ। "ਬਹੁਤ ਬੋਲਣ ਲੱਗ ਗਿਆ ਹੈ, ਤੇਰੀ ਇਹ ਸਾਰੀ ਅਕਲ ਇਹਨਾਂ ਕੋਲ ਬੈਠ ਕੇ ਹੀ ਆਈ ਹੈ। ਅੱਜ ਕੱਲ੍ਹ ਦਾ ਬੱਚਾ ਵੀ ਮੈਨੂੰ ਸਿਖਾਵੇਗਾ ਕਿ ਮੈਂ ਕਿਵੇਂ ਰਹਾਂ।" ਸਤੀਸ਼ ਹੁਣ ਹੋਰ ਚੁੱਪ ਨਾ ਰਹਿ ਸਕਿਆ। "ਬਸ ਅੰਜਲੀ, ਬਹੁਤ ਹੋ ਗਿਆ। ਇਹ ਮੇਰੇ ਪਿਤਾ ਹਨ। ਜੇ ਅੱਜ ਫਿਰ ਤੂੰ ਇਹਨਾਂ ਨਾਲ ਅਜਿਹਾ ਸਲੂਕ ਕੀਤਾ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ।" ਹਾਲ ਵਿੱਚ ਸੁੰਨ ਛਾ ਗਿਆ। ਹਰੀਰਾਮ ਨੇ ਕੰਬਦੇ ਹੋਏ ਹੱਥ ਚੁੱਕਿਆ ਤੇ ਬੇਟੇ ਨੂੰ ਰੋਕ ਦਿੱਤਾ। "ਨਹੀਂ ਬੇਟਾ, ਤੇਰੀ ਪਤਨੀ ਨੂੰ ਝਿੜਕ ਨਾ, ਉਹ ਜੋ ਕਰ ਰਹੀ ਹੈ ਸਹੀ ਸਮਝ ਕੇ ਕਰ ਰਹੀ ਹੈ। ਜੇ ਮੈਂ ਭਾਰ ਬਣ ਰਿਹਾ ਹਾਂ ਤਾਂ ਮੈਨੂੰ ਹੀ ਜਾਣਾ ਚਾਹੀਦਾ ਹੈ। ਉਸ ਦੀਆਂ ਅੱਖਾਂ ਹੰਝੂਆਂ ਨਾਲ ਭਰ ਆਈਆਂ। ਮੈਂ ਜ਼ਿੰਦਗੀ ਭਰ ਸਿਰਫ ਤੇਰਾ ਭਲਾ ਚਾਹਿਆ, ਪਰ ਸ਼ਾਇਦ ਹੁਣ ਮੇਰਾ ਹੋਣਾ ਹੀ ਗੁਨਾਹ ਹੈ। ਸਤੀਸ਼ ਦੇ ਬੁੱਲ੍ਹ ਕੰਬਣ ਲੱਗੇ। "ਪਿਤਾ ਜੀ, ਅਜਿਹੀਆਂ ਗੱਲਾਂ ਨਾ ਕਰੋ।" ਪਰ ਸੋਨੂ ਨੇ ਦਾਦਾ ਜੀ ਨੂੰ ਕੱਸ ਕੇ ਫੜ ਲਿਆ। "ਦਾਦਾ ਜੀ, ਤੁਸੀਂ ਕਿਤੇ ਵੀ ਨਹੀਂ ਜਾਣਾ, ਮੈਂ ਤੁਹਾਡੇ ਨਾਲ ਹਾਂ।" ਰਾਤ ਦੇ ਖਾਣੇ ਤੋਂ ਬਾਅਦ ਸਾਰੇ ਆਪਣੇ ਕਮਰੇ ਵਿੱਚ ਚਲੇ ਗਏ।
ਪਰ ਸਤੀਸ਼ ਸੌ ਨਹੀਂ ਸਕਿਆ। ਉਸ ਦੇ ਮਨ ਵਿੱਚ ਉਹੀ ਦ੍ਰਿਸ਼ ਘੁੰਮ ਰਿਹਾ ਸੀ। ਪਿਤਾ ਨੂੰ ਘਸੀਟਣਾ, ਠੰਡਾ ਪਾਣੀ ਪਾਉਣਾ, ਉਹਨਾਂ ਦਾ ਰੋਣਾ। ਉਹ ਵਾਰ-ਵਾਰ ਸੋਚਦਾ ਕਿ ਮੇਰੀ ਪਤਨੀ ਸੱਚਮੁੱਚ ਇੰਨੀ ਬਦਲ ਗਈ ਹੈ ਜਾਂ ਇਸ ਦੇ ਪਿੱਛੇ ਕੋਈ ਹੋਰ ਕਾਰਨ ਹੈ। ਸੋਨੂ ਚੁੱਪਚਾਪ ਆ ਕੇ ਉਸ ਦੇ ਕੋਲ ਬੈਠ ਗਿਆ। "ਪਾਪਾ, ਦਾਦਾ ਜੀ ਨਾਲ ਰੋਜ਼ ਅਜਿਹਾ ਹੁੰਦਾ ਹੈ? ਤੁਸੀਂ ਤਾਂ ਅੱਜ ਦੇਖ ਪਾਏ, ਪਰ ਮੈਂ ਪਹਿਲਾਂ ਤੋਂ ਸਭ ਜਾਣਦਾ ਸੀ। ਦਾਦੀ ਦੇ ਜਾਣ ਤੋਂ ਬਾਅਦ ਮਾਂ ਬਿਲਕੁਲ ਬਦਲ ਗਈ ਹੈ।" ਸਤੀਸ਼ ਦੀਆਂ ਅੱਖਾਂ ਭਰ ਆਈਆਂ। ਉਸਨੇ ਬੇਟੇ ਨੂੰ ਸੀਨੇ ਨਾਲ ਲਾ ਲਿਆ। ਦੂਰ ਕਮਰੇ ਦੇ ਕੋਨੇ ਵਿੱਚ ਹਨੇਰੇ ਵਿੱਚ ਬੈਠੇ ਹਰੀਰਾਮ ਖਿੜਕੀ ਤੋਂ ਬਾਹਰ ਦੇਖ ਰਹੇ ਸਨ। ਉਹਨਾਂ ਦੇ ਚਿਹਰੇ 'ਤੇ ਡੂੰਘਾ ਦਰਦ ਸੀ, ਪਰ ਬੁੱਲ੍ਹਾਂ 'ਤੇ ਅਜੀਬ ਜਿਹੀ ਸ਼ਾਂਤੀ। ਉਹਨਾਂ ਦੇ ਮਨ ਵਿੱਚ ਸਿਰਫ਼ ਇੱਕ ਹੀ ਵਿਚਾਰ ਵਾਰ-ਵਾਰ ਆ ਰਿਹਾ ਸੀ ਕਿ ਸੱਚਮੁੱਚ ਬੁੱਢੇ ਮਾਂ-ਬਾਪ ਸਿਰਫ਼ ਭਾਰ ਬਣ ਕੇ ਰਹਿ ਜਾਂਦੇ ਹਨ? ਅਤੇ ਇਸੇ ਸਵਾਲ ਦੇ ਨਾਲ ਰਾਤ ਡੂੰਘੀ ਹੁੰਦੀ ਗਈ। ਅਗਲੀ ਸਵੇਰ ਦੀ ਹਲਕੀ ਧੁੱਪ ਖਿੜਕੀ ਵਿੱਚੋਂ ਅੰਦਰ ਆ ਰਹੀ ਸੀ। ਬਜ਼ੁਰਗ ਹਰੀਰਾਮ ਜੀ ਲੱਕੜ ਦੀ ਚੌਂਕੀ 'ਤੇ ਲੇਟੇ ਸਨ। ਉਹਨਾਂ ਦੇ ਸਰੀਰ 'ਤੇ ਅਜੇ ਵੀ ਸਿੱਲ੍ਹ ਸੀ, ਕਿਉਂਕਿ ਕੁਝ ਦੇਰ ਪਹਿਲਾਂ ਹੀ ਅੰਜਲੀ ਨੇ ਉਹਨਾਂ 'ਤੇ ਠੰਡਾ ਪਾਣੀ ਡੋਲ੍ਹਿਆ ਸੀ। ਕੱਪੜੇ ਭਿੱਜ ਚੁੱਕੇ ਸਨ, ਪਰ ਚਿਹਰੇ 'ਤੇ ਫਿਰ ਵੀ ਉਹੀ ਸ਼ਾਂਤ ਭਾਵ ਸੀ, ਮੰਨੋ ਸਾਰੀ ਪੀੜਾ ਉਸਨੇ ਆਪਣੇ ਅੰਦਰ ਹੀ ਕੈਦ ਕਰ ਰੱਖੀ ਹੋਵੇ। ਸੋਨੂ ਹੌਲੀ ਨਾਲ ਕੋਲ ਆਇਆ ਤੇ ਦਾਦਾ ਜੀ ਦੇ ਹੱਥ ਫੜ ਲਏ। ਉਸ ਦੀਆਂ ਅੱਖਾਂ ਵਿੱਚ ਹੰਝੂ ਸਨ। "ਦਾਦਾ ਜੀ, ਤੁਸੀਂ ਮੰਮੀ ਨੂੰ ਕਿਉਂ ਨਹੀਂ ਕੁਝ ਕਹਿੰਦੇ? ਉਹ ਤੁਹਾਡੇ ਨਾਲ ਇੰਨਾ ਬੁਰਾ ਕਰਦੀ ਹੈ, ਤੁਸੀਂ ਚੁੱਪ ਕਿਉਂ ਰਹਿੰਦੇ ਹੋ?" ਹਰੀਰਾਮ ਜੀ ਨੇ ਉਸ ਵੱਲ ਦੇਖਿਆ। ਉਹਨਾਂ ਦੀਆਂ ਅੱਖਾਂ ਧੁੰਦਲੀਆਂ ਹੋ ਚੁੱਕੀਆਂ ਸਨ। "ਬੇਟਾ, ਪਰਿਵਾਰ ਦੀ ਸ਼ਾਂਤੀ ਲਈ ਸਭ ਤੋਂ ਜ਼ਰੂਰੀ ਹੁੰਦੀ ਹੈ। ਜੇ ਮੈਂ ਬੋਲ ਦਿਆਂਗਾ ਤਾਂ ਘਰ ਟੁੱਟ ਜਾਵੇਗਾ, ਤੇ ਘਰ ਟੁੱਟੇ, ਇਸ ਤੋਂ ਵੱਡਾ ਦੁੱਖ ਕੋਈ ਨਹੀਂ ਸਹਿ ਸਕਦਾ।" ਸੋਨੂ ਰੋ ਪਿਆ, "ਪਰ ਦਾਦਾ ਜੀ, ਮੈਂ ਜਾਣਦਾ ਹਾਂ ਕਿ ਮੰਮੀ ਗਲਤ ਕਰ ਰਹੀ ਹੈ। ਪਾਪਾ ਨੂੰ ਸਭ ਦੱਸਣਾ ਚਾਹੀਦਾ ਹੈ।" ਰਾਮ ਜੀ ਨੇ ਡੂੰਘਾ ਸਾਹ ਲਿਆ। "ਤੇਰੇ ਪਾਪਾ ਬਹੁਤ ਮਿਹਨਤ ਕਰਦੇ ਹਨ। ਸਵੇਰ ਤੋਂ ਰਾਤ ਤੱਕ ਆਫ਼ਿਸ ਵਿੱਚ ਰਹਿੰਦੇ ਹਨ। ਮੈਂ ਨਹੀਂ ਚਾਹੁੰਦਾ ਕਿ ਉਹ ਹੋਰ ਭਾਰ ਮਹਿਸੂਸ ਕਰਨ। ਜੇ ਘਰ ਦੇ ਝਗੜੇ ਉਹਨਾਂ ਦੇ ਸਾਹਮਣੇ ਆਉਣਗੇ ਤਾਂ ਉਹਨਾਂ ਦਾ ਮਨ ਵੀ ਟੁੱਟ ਜਾਵੇਗਾ। ਮੈਂ ਚਾਹੁੰਦਾ ਹਾਂ ਕਿ ਉਹਨਾਂ ਦਾ ਜੀਵਨ ਸਕੂਨ ਨਾਲ ਗੁਜ਼ਰੇ।" ਗੱਲ ਕਰਦੇ-ਕਰਦੇ ਹਰੀਰਾਮ ਜੀ ਦੀ ਆਵਾਜ਼ ਕੰਬਣ ਲੱਗੀ ਅਤੇ ਦੇਖ ਸੋਨੂ, ਬਜ਼ੁਰਗ ਰੁੱਖ ਜਿਹੇ ਹੁੰਦੇ ਹਨ। ਜਦੋਂ ਫਲ ਅਤੇ ਛਾਂ ਦੇਣ ਲਾਇਕ ਨਾ ਰਹਿਣ ਤਾਂ ਲੋਕ ਉਹਨਾਂ ਤੋਂ ਕਤਰਾਉਣ ਲੱਗਦੇ ਹਨ। ਪਰ ਸਾਨੂੰ ਸ਼ਿਕਾਇਤ ਨਹੀਂ ਕਰਨੀ ਚਾਹੀਦੀ। ਸਾਡਾ ਕੰਮ ਬਸ ਆਸ਼ੀਰਵਾਦ ਦੇਣਾ ਹੈ। ਸੋਨੂ ਸਮਝ ਤਾਂ ਰਿਹਾ ਸੀ, ਪਰ ਉਸਦੇ ਮਾਸੂਮ ਮਨ ਵਿੱਚ ਸਵਾਲ ਅਤੇ ਗੁੱਸਾ ਦੋਵੇਂ ਉਮੜ ਰਹੇ ਸਨ। ਸਤੀਸ਼ ਉਸੇ ਦਿਨ ਆਫ਼ਿਸ ਵਿੱਚ ਬੈਠਾ ਸੀ। ਉਸ ਦੀਆਂ ਅੱਖਾਂ ਦੇ ਸਾਹਮਣੇ ਸਵੇਰ ਦਾ ਮੰਜ਼ਰ ਘੁੰਮ ਰਿਹਾ ਸੀ। ਉਸਨੇ ਅੰਜਲੀ ਨੂੰ ਪਾਪਾ ਦੇ ਚੀਕਦੇ ਅਤੇ ਉਹਨਾਂ ਨੂੰ ਘਸੀਟਦੇ ਦੇਖਿਆ। ਉਹ ਬੇਚੈਨ ਸੀ। ਫਾਈਲਾਂ ਸਾਹਮਣੇ ਰੱਖੀਆਂ ਸਨ, ਪਰ ਦਿਮਾਗ ਕਿਤੇ ਹੋਰ ਸੀ। ਕੀ ਸੱਚਮੁੱਚ ਪਾਪਾ ਨਾਲ ਰੋਜ਼ ਅਜਿਹਾ ਹੁੰਦਾ ਹੈ ਅਤੇ ਮੈਂ ਇੰਨੇ ਸਾਲਾਂ ਤੋਂ ਅੰਨ੍ਹਾ ਬਣਿਆ ਰਿਹਾ? ਉਸਦੇ ਮਨ ਵਿੱਚ ਅਪਰਾਧ ਘਰ ਕਰਨ ਲੱਗ ਪਿਆ। ਬਚਪਨ ਦੀਆਂ ਯਾਦਾਂ ਉਮੜ ਆਈਆਂ। ਕਿਵੇਂ ਪਾਪਾ ਨੇ ਉਸ ਨੂੰ ਪੜ੍ਹਾਇਆ, ਉਸ ਦੀ ਹਰ ਜ਼ਰੂਰਤ ਪੂਰੀ ਕੀਤੀ ਅਤੇ ਉਹੀ ਪਾਪਾ ਬੇਟੇ ਦੇ ਘਰ ਵਿੱਚ ਅਪਮਾਨਿਤ ਹੋ ਰਿਹਾ ਹੈ। ਸਤੀਸ਼ ਦੀਆਂ ਅੱਖਾਂ ਵਿੱਚ ਨਮੀ ਆ ਗਈ। ਉਸ ਨੇ ਮੋਬਾਈਲ ਚੁੱਕਿਆ ਅਤੇ ਸੋਨੂ ਨੂੰ ਕਾਲ ਕੀਤੀ। "ਬੇਟਾ, ਦਾਦਾ ਜੀ ਕਿਵੇਂ ਹਨ?" ਸੋਨੂ ਕੁਝ ਪਲ ਚੁੱਪ ਰਿਹਾ, ਪਰ ਹੌਲੀ ਨਾਲ ਬੋਲਿਆ, "ਪਾਪਾ, ਦਾਦਾ ਜੀ ਤਾਂ ਠੀਕ ਹਨ, ਪਰ ਮੰਮੀ ਉਹਨਾਂ ਨੂੰ ਬਹੁਤ ਝਿੜਕਦੀ ਹੈ।" ਸਤੀਸ਼ ਦਾ ਦਿਲ ਪਸੀਜ ਗਿਆ। ਹੁਣ ਉਸ ਨੂੰ ਯਕੀਨ ਹੋ ਗਿਆ ਕਿ ਸਵੇਰ ਦਾ ਦ੍ਰਿਸ਼ ਕੋਈ ਸੰਜੋਗ ਨਹੀਂ ਸੀ, ਸਗੋਂ ਸੱਚਾਈ ਸੀ। ਸ਼ਾਮ ਨੂੰ ਸਤੀਸ਼ ਘਰ ਪਰਤਿਆ ਤਾਂ ਮਾਹੌਲ ਆਮ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਉਸ ਨੂੰ ਡਰ ਸੀ ਕਿ ਕਿਤੇ ਸਵੇਰ ਦੀ ਘਟਨਾ ਦਾ ਜ਼ਿਕਰ ਨਾ ਛੇੜ ਦਿੱਤਾ ਜਾਵੇ। ਹਰੀਰਾਮ ਜੀ ਖਾਮੋਸ਼ ਬੈਠੇ ਸਨ। ਹੱਥ ਵਿੱਚ ਪੁਰਾਣੀ ਧਾਰਮਿਕ ਕਿਤਾਬ। ਸੋਨੂ ਕੋਲ ਹੀ ਪੜ੍ਹਾਈ ਦਾ ਨਾਟਕ ਕਰ ਰਿਹਾ ਸੀ। ਉਸ ਦੀਆਂ ਨਜ਼ਰਾਂ ਵਾਰ-ਵਾਰ ਦਾਦਾ ਜੀ 'ਤੇ ਜਾਂਦੀਆਂ। ਡਿਨਰ ਦੌਰਾਨ ਮਾਹੌਲ ਹੋਰ ਵੀ ਅਜੀਬ ਹੋ ਗਿਆ। ਸਤੀਸ਼ ਨੇ ਚੁੱਪਚਾਪ ਖਾਣਾ ਖਾਧਾ, ਪਰ ਉਸ ਦੀਆਂ ਅੱਖਾਂ ਅੰਜਲੀ ਦੇ ਚਿਹਰੇ 'ਤੇ ਟਿਕੀਆਂ। ਅੰਜਲੀ ਵਾਰ-ਵਾਰ ਨਜ਼ਰਾਂ ਚੁਰਾਉਂਦੀ ਰਹੀ। ਖਾਣਾ ਖਤਮ ਹੁੰਦੇ ਹੀ ਸਤੀਸ਼ ਨੇ ਹੌਲੀ ਨਾਲ ਕਿਹਾ, "ਪਾਪਾ, ਤੁਸੀਂ ਮੇਰੇ ਕਮਰੇ ਵਿੱਚ ਆਓ।"
ਮੈਨੂੰ ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਹੈ। ਹਰੀਰਾਮ ਜੀ ਸਮਝ ਗਏ ਕਿ ਗੱਲ ਡੂੰਘੀ ਹੈ। ਕਮਰੇ ਵਿੱਚ ਪਹੁੰਚ ਕੇ ਸਤੀਸ਼ ਜੀ ਨੇ ਦਰਵਾਜ਼ਾ ਬੰਦ ਕੀਤਾ। ਪਾਪਾ ਦੇ ਸਾਹਮਣੇ ਬੈਠ ਗਏ। ਪਾਪਾ, ਸੱਚ ਦੱਸੋ ਕਿ ਅੰਜਲੀ ਤੁਹਾਡੇ ਨਾਲ ਰੋਜ਼ ਅਜਿਹਾ ਵਿਵਹਾਰ ਕਰਦੀ ਹੈ? ਹਰੀਰਾਮ ਨੇ ਨਜ਼ਰਾਂ ਝੁਕਾ ਲਈਆਂ। ਬੇਟਾ, ਇਹ ਗੱਲ ਛੱਡ, ਤੂੰ ਕਿਉਂ ਪਰੇਸ਼ਾਨ ਹੋ ਰਿਹਾ ਹੈ? ਮੈਂ ਠੀਕ ਹਾਂ। ਸਤੀਸ਼ ਦੀਆਂ ਅੱਖਾਂ ਲਾਲ ਹੋ ਗਈਆਂ। ਨਹੀਂ ਪਾਪਾ, ਹੁਣ ਮੈਂ ਚੁੱਪ ਨਹੀਂ ਰਹਾਂਗਾ। ਤੁਸੀਂ ਮੇਰੀ ਜ਼ਿੰਮੇਵਾਰੀਆਂ ਚੁੱਕੀਆਂ ਹਨ, ਮੈਨੂੰ ਇਸ ਮੁਕਾਮ ਤੱਕ ਪਹੁੰਚਾਇਆ ਹੈ। ਜੇ ਤੁਹਾਡੇ ਨਾਲ ਅਜਿਹਾ ਹੋ ਰਿਹਾ ਹੈ ਤਾਂ ਮੈਂ ਅਣਦੇਖਾ ਕਿਵੇਂ ਕਰ ਸਕਦਾ ਹਾਂ? ਹਰੀਰਾਮ ਜੀ ਦੇ ਬੁੱਲ੍ਹ ਕੰਬਣ ਲੱਗੇ। ਉਹਨਾਂ ਨੇ ਬੇਟੇ ਦਾ ਹੱਥ ਫੜ ਲਿਆ। ਬੇਟਾ, ਔਰਤ ਦਾ ਗੁੱਸਾ, ਉਸ ਦਾ ਵਿਵਹਾਰ ਕਦੇ ਹਾਲਾਤਾਂ ਦਾ ਅਸਰ ਹੁੰਦਾ ਹੈ। ਅੰਜਲੀ ਵੀ ਤਣਾਅ ਵਿੱਚ ਰਹਿੰਦੀ ਹੈ, ਉਸ ਦਾ ਮਨ ਬਦਲ ਜਾਵੇਗਾ। ਪਰ ਸਤੀਸ਼ ਹੁਣ ਸਮਝ ਚੁੱਕਾ ਸੀ। ਅੰਜਲੀ ਦਰਵਾਜ਼ੇ ਦੇ ਬਾਹਰ ਖੜ੍ਹੀ ਸਭ ਸੁਣ ਰਹੀ ਸੀ। ਉਸ ਦੇ ਚਿਹਰੇ 'ਤੇ ਖਿਝ ਅਤੇ ਡਰ ਦੋਵੇਂ ਸਨ। ਜੇ ਸਤੀਸ਼ ਨੂੰ ਸਭ ਪਤਾ ਚੱਲ ਗਿਆ ਤਾਂ ਉਸ ਨੇ ਮੇਰਾ ਵਿਰੋਧ ਕੀਤਾ, ਤਾਂ ਇਸ ਘਰ ਵਿੱਚ ਮੇਰੀ ਇੱਜ਼ਤ ਕਿੱਥੇ ਰਹਿ ਜਾਵੇਗੀ? ਰਸੋਈ ਵਿੱਚ ਪਰਤ ਕੇ ਉਹ ਬਰਤਨ ਪਟਕਣ ਲੱਗੀ। ਮੈਨੂੰ ਕਿਸੇ ਨੇ ਕਦੇ ਨਹੀਂ ਸਮਝਿਆ, ਨਾ ਪੇਕੇ ਘਰ, ਨਾ ਸਹੁਰੇ ਘਰ। ਇਹ ਬੁੱਢਾ ਵੀ ਬਸ ਭਾਰ ਹੈ। ਉਸ ਦੇ ਅੰਦਰ ਦਾ ਜ਼ਹਿਰ ਹੋਰ ਸਾਫ਼ ਦਿਖਣ ਲੱਗਾ। ਉਸ ਰਾਤ ਸੋਨੂ ਨੇ ਤੈਅ ਕੀਤਾ ਕਿ ਹੁਣ ਉਹ ਹੋਰ ਚੁੱਪ ਨਹੀਂ ਰਹੇਗਾ। ਉਹ ਆਪਣੇ ਛੋਟੇ ਜਿਹੇ ਖਿਡੌਣੇ ਵਾਲੇ ਕੈਮਰੇ ਵਿੱਚ ਚੁੱਪਚਾਪ ਵੀਡੀਓ ਰਿਕਾਰਡ ਕਰਨ ਲੱਗਾ, ਤਾਂ ਕਿ ਸਬੂਤ ਉਸ ਦੇ ਪਾਪਾ ਨੂੰ ਦਿਖਾ ਸਕੇ। ਦੂਜੇ ਪਾਸੇ ਸਤੀਸ਼ ਨੇ ਮਨ ਹੀ ਮਨ ਕਸਮ ਖਾ ਲਈ ਕਿ ਹੁਣ ਉਹ ਇਸ ਸੱਚ ਨੂੰ ਅਣਦੇਖਾ ਨਹੀਂ ਕਰੇਗਾ। ਅਤੇ ਇਸ ਤਰ੍ਹਾਂ ਘਰ ਦੇ ਅੰਦਰ ਹੌਲੀ-ਹੌਲੀ ਟਕਰਾਅ ਦੀ ਹਨੇਰੀ ਉੱਠਣ ਲੱਗੀ। ਘਰ ਦੇ ਅੰਦਰ ਮਾਹੌਲ ਤਣਾਅ ਨਾਲ ਭਰਿਆ ਹੋਇਆ ਸੀ। ਹਰ ਕੋਈ ਆਪਣੇ ਆਪ ਵਿੱਚ ਉਲਝਿਆ ਹੋਇਆ ਸੀ, ਜਿਵੇਂ ਕੋਈ ਤੂਫਾਨ ਸਾਹਮਣੇ ਆ ਕੇ ਖੜ੍ਹਾ ਹੋਵੇ। ਪਰ ਉਸ ਤੋਂ ਬਾਅਦ ਦੀ ਚੁੱਪ ਹੋਰ ਵੀ ਡਰਾਵਣੀ ਸੀ। ਹਰੀਰਾਮ ਜੀ ਦੀ ਤਕਲੀਫ਼ ਹੁਣ ਕਿਸੇ ਤੋਂ ਲੁਕੀ ਨਹੀਂ ਸੀ, ਪਰ ਫਿਰ ਵੀ ਘਰ ਵਿੱਚ ਛਾਈ ਹੋਈ ਚੁੱਪ, ਦਰਦ ਅਤੇ ਖਾਮੋਸ਼ੀ ਹੁਣ ਟੁੱਟਣ ਵਾਲੀ ਸੀ। ਸਤੀਸ਼, ਜੋ ਉਸ ਦਿਨ ਆਫ਼ਿਸ ਤੋਂ ਛੇਤੀ ਪਰਤ ਆਇਆ ਸੀ, ਆਪਣੇ ਅੰਦਰ ਇੱਕ ਅੰਦਰੂਨੀ ਗੁੱਸਾ ਮਹਿਸੂਸ ਕਰ ਰਿਹਾ ਸੀ। ਉਸ ਨੂੰ ਇਹ ਸੱਚਾਈ ਹੁਣ ਬਰਦਾਸ਼ਤ ਨਹੀਂ ਹੋ ਰਹੀ ਸੀ, ਕਿਉਂਕਿ ਉਸ ਦੀ ਪਤਨੀ ਅੰਜਲੀ, ਜੋ ਪਹਿਲਾਂ ਕਦੇ ਬਹੁਤ ਪਿਆਰ ਅਤੇ ਸਤਿਕਾਰ ਨਾਲ ਪੇਸ਼ ਆਉਂਦੀ ਸੀ, ਹੁਣ ਉਸ ਪਿਤਾ ਨਾਲ ਅਜਿਹਾ ਵਿਵਹਾਰ ਕਰ ਰਹੀ ਹੈ। ਇਸ ਨੇ ਸਤੀਸ਼ ਨੂੰ ਅੰਦਰ ਤੱਕ ਝੰਜੋੜ ਕੇ ਰੱਖ ਦਿੱਤਾ ਹੈ। ਉਹ ਜਾਣਦਾ ਸੀ ਕਿ ਇਹ ਸਿਰਫ਼ ਇੱਕ ਘਟਨਾ ਨਹੀਂ ਸੀ, ਸਗੋਂ ਇੱਕ ਲੰਬੇ ਸਮੇਂ ਤੋਂ ਚੱਲ ਰਹੀ ਪੀੜਾ ਦਾ ਨਤੀਜਾ ਸੀ। ਹੁਣ ਉਹ ਸੱਚ ਜਾਣਨ ਲਈ ਹੋਰ ਖਾਮੋਸ਼ ਨਹੀਂ ਰਹਿ ਸਕਦਾ। ਜਦੋਂ ਉਸ ਨੇ ਅੰਜਲੀ ਨੂੰ ਘਰ ਦੇ ਅੰਦਰ ਰੁੱਝੀ ਹੋਈ ਦੇਖਿਆ ਤਾਂ ਦਿਲ ਹੋਰ ਵੀ ਤੇਜ਼ ਧੜਕਣ ਲੱਗਾ। ਉਹ ਸਿੱਧਾ ਕਿਚਨ ਵਿੱਚ ਗਿਆ ਅਤੇ ਉੱਥੇ ਖੜ੍ਹੀ ਅੰਜਲੀ ਨਾਲ ਗੱਲ ਕੀਤੀ। ਅੰਜਲੀ, ਮੈਨੂੰ ਤੇਰੇ ਨਾਲ ਗੱਲ ਕਰਨੀ ਹੈ। ਸਤੀਸ਼ ਦੀ ਆਵਾਜ਼ ਵਿੱਚ ਹੁਣ ਤੱਕ ਦੀ ਸਾਰੀ ਚੁੱਪ ਅਤੇ ਗੁੱਸਾ ਸੀ। ਅੰਜਲੀ ਨੇ ਚੌਂਕ ਕੇ ਮੂੰਹ ਘੁਮਾਇਆ। ਉਸ ਦੇ ਪਹਿਲਾਂ ਜਿਹੀ ਮਾਸੂਮੀਅਤ ਜਾਂ ਪਿਆਰ ਨਹੀਂ ਸੀ। ਉਸ ਦੇ ਚਿਹਰੇ 'ਤੇ ਖਿਝ ਤੇ ਗੁੱਸੇ ਤੋਂ ਇਲਾਵਾ ਕੁਝ ਨਹੀਂ ਸੀ। ਕੀ ਹੈ ਸਤੀਸ਼? ਉਸ ਨੇ ਬੇਰੁਖੀ ਨਾਲ ਪੁੱਛਿਆ। ਚਾਕੂ ਨਾਲ ਸਬਜ਼ੀ ਕੱਟਦੇ ਹੋਏ ਸਤੀਸ਼ ਦੀ ਆਵਾਜ਼ ਤਿੱਖੀ ਸੀ। ਪਰ ਮੈਂ ਹੁਣ ਕੁਝ ਨਹੀਂ ਲੁਕਾਉਣਾ। ਤੇਰਾ ਵਿਵਹਾਰ ਮੇਰੇ ਪਿਤਾ ਨਾਲ ਹੈ। ਜੋ ਤੂੰ ਕਰ ਰਹੀ ਹੈ, ਕੀ ਉਹ ਸਹੀ ਹੈ? ਅੰਜਲੀ ਦਾ ਚਿਹਰਾ ਕ੍ਰੋਧ ਨਾਲ ਭਰ ਗਿਆ। ਤੂੰ ਮੇਰੇ ਬਾਰੇ ਕੀ ਜਾਣੇਗਾ ਸਤੀਸ਼? ਉਸ ਨੇ ਤੀਬਰਤਾ ਨਾਲ ਕਿਹਾ। ਤੂੰ ਨਹੀਂ ਸਮਝ ਸਕਦਾ। ਤੇਰੇ ਪਿਤਾ ਇੱਕ ਭਾਰ ਦੀ ਤਰ੍ਹਾਂ, ਦਿਨ ਰਾਤ ਉਹੀ ਬੁੜਬੁੜਾਉਣਾ, ਉਹੀ ਪੁਰਾਣੀਆਂ ਗੱਲਾਂ, ਉਹੀ ਨਾਟਕ। ਤੇਰੇ ਤੋਂ ਚੰਗਾ ਤਾਂ ਇਹੀ ਹੈ ਕਿ ਮੈਂ ਉਹਨਾਂ ਦਾ ਧਿਆਨ ਰੱਖਾਂ ਤਾਂ ਕਿ ਘਰ ਦਾ ਮਾਹੌਲ ਥੋੜ੍ਹਾ ਠੀਕ ਰਹੇ। ਤਾਂ ਕੀ ਤੂੰ ਇਹ ਸਮਝਦੀ ਹੈ ਕਿ ਉਹਨਾਂ ਦਾ ਕਰਤੱਵ ਹੈ? ਤੈਨੂੰ ਉਹਨਾਂ ਦਾ ਅਪਮਾਨ ਕਰਨ ਦਾ ਅਧਿਕਾਰ ਮਿਲ ਗਿਆ? ਸਤੀਸ਼ ਦੀ ਆਵਾਜ਼ ਹੁਣ ਬਹੁਤ ਡੂੰਘੀ ਸੀ। ਉਸ ਦੇ ਦਿਲ ਵਿੱਚ ਉਮੜੀਆਂ ਭਾਵਨਾਵਾਂ ਦਾ ਵਿਸਫੋਟ ਹੋ ਰਿਹਾ ਸੀ। ਕੀ ਤੈਨੂੰ ਇਹ ਨਹੀਂ ਦਿਸਦਾ ਕਿ ਉਹ ਬਜ਼ੁਰਗ ਹੋ ਗਏ ਹਨ? ਉਹਨਾਂ ਦਾ ਸਰੀਰ ਟੁੱਟਣ ਲੱਗਾ ਹੈ ਅਤੇ ਤੂੰ ਉਹਨਾਂ ਨੂੰ ਇਸ ਤਰ੍ਹਾਂ ਘਸੀਟ ਕੇ ਬਰਬਾਦ ਕਰ ਰਹੀ ਹੈ। ਅੰਜਲੀ ਨੇ ਹੱਸਦੇ ਹੋਏ ਕਿਹਾ। ਕਿ ਤੂੰ ਕੀ ਸਮਝੇਂਗਾ ਸਤੀਸ਼? ਤੂੰ ਕਦੇ ਉਹਨਾਂ ਨਾਲ ਸਮਾਂ ਨਹੀਂ ਬਿਤਾਇਆ। ਤੂੰ ਹਮੇਸ਼ਾ ਆਪਣੇ ਆਫ਼ਿਸ ਤੇ ਕੰਮਾਂ ਵਿੱਚ ਖੋਇਆ ਰਹਿੰਦਾ ਹੈ। ਇਸ ਘਰ ਵਿੱਚ ਬਸ ਇੱਕ ਵਿਅਕਤੀ ਹੀ ਹੈ ਜੋ ਸਭ ਕੁਝ ਸੰਭਾਲ ਰਿਹਾ ਹੈ ਅਤੇ ਉਹ ਹਾਂ ਮੈਂ। ਤੂੰ ਨਹੀਂ ਸਮਝਦਾ ਕਿ ਜਦੋਂ ਦਿਨ ਰਾਤ ਇਸ ਆਦਮੀ ਨਾਲ ਰਹਿਣਾ ਪੈਂਦਾ ਹੈ ਤਾਂ ਕੀ ਹੁੰਦਾ ਹੈ। ਸਤੀਸ਼ ਨੇ ਡੂੰਘਾ ਸਾਹ ਲਿਆ। ਉਸ ਦੀਆਂ ਅੱਖਾਂ ਲਾਲ ਹੋ ਗਈਆਂ। ਉਹ ਜਾਣਦਾ ਸੀ ਕਿ ਅੰਜਲੀ ਦੀਆਂ ਇਹ ਗੱਲਾਂ ਕੋਈ ਸਧਾਰਨ ਸ਼ਿਕਾਇਤ ਨਹੀਂ ਸੀ। ਇਸ ਦੇ ਪਿੱਛੇ ਇੱਕ ਡੂੰਘੀ ਭਾਵਨਾ ਸੀ ਜੋ ਹੌਲੀ-ਹੌਲੀ ਉਸ ਨੂੰ ਨਿਗਲ ਰਹੀ ਸੀ। ਉਹ ਖੜ੍ਹਾ ਹੋ ਗਿਆ। ਤੂੰ ਕੀ ਜਾਣਦੀ ਹੈ ਅੰਜਲੀ? ਤੂੰ ਕਦੇ ਕੋਸ਼ਿਸ਼ ਨਹੀਂ ਕੀਤੀ ਉਸ ਨੂੰ ਸਮਝਣ। ਤੂੰ ਉਸ ਨੂੰ ਦੇਖ ਕੇ ਇੱਕ ਭਾਰ ਦੀ ਤਰ੍ਹਾਂ ਵਿਵਹਾਰ ਕਰਦੀ ਹੈ। ਕੀ ਤੂੰ ਕਦੇ ਅੰਦਰ ਦੀ ਪੀੜਾ ਅਤੇ ਉਸ ਦਾ ਦਰਦ ਮਹਿਸੂਸ ਕੀਤਾ?
ਅੰਜਲੀ ਦਾ ਚਿਹਰਾ ਪਲ ਭਰ ਵਿੱਚ ਕ੍ਰੋਧ ਤੋਂ ਡਰ ਵਿੱਚ ਬਦਲ ਗਿਆ। ਉਹ ਸਮਝ ਚੁੱਕੀ ਸੀ ਕਿ ਹੁਣ ਉਸ ਦੇ ਸਾਹਮਣੇ ਸੱਚ ਆਉਣ ਵਾਲਾ ਸੀ। ਉਸਨੇ ਇੱਕ ਡੂੰਘਾ ਸਾਹ ਲਿਆ ਅਤੇ ਕਿਹਾ, "ਸਤੀਸ਼, ਤੂੰ ਨਹੀਂ ਸਮਝ ਸਕਦਾ। ਮੈਂ ਹਮੇਸ਼ਾ ਇਸ ਘਰ ਵਿੱਚ ਅਪਮਾਨਿਤ ਰਹੀ ਹਾਂ, ਪੇਕੇ ਘਰ ਵਿੱਚ ਵੀ ਅਤੇ ਇੱਥੇ ਵੀ। ਤੇਰੇ ਪਿਤਾ, ਤੇਰੀ ਭੈਣ, ਸਭ ਨੇ ਮੈਨੂੰ ਕਦੇ ਸਵੀਕਾਰ ਨਹੀਂ ਕੀਤਾ।" ਸਤੀਸ਼ ਨੇ ਚੌਂਕ ਕੇ ਉਸ ਦੀ ਗੱਲ ਸੁਣੀ। ਉਸਨੇ ਹੌਲੀ ਨਾਲ ਪੁੱਛਿਆ, "ਕੀ ਤੂੰ ਸੱਚ ਕਹਿ ਰਹੀ ਹੈ?" "ਹਾਂ ਸਤੀਸ਼," ਅੰਜਲੀ ਨੇ ਆਪਣਾ ਗੁੱਸਾ ਦਬਾਉਂਦੇ ਹੋਏ ਕਿਹਾ। "ਜਦੋਂ ਮੈਂ ਪੇਕੇ ਘਰ ਵਿੱਚ ਸੀ ਤਾਂ ਮੈਨੂੰ ਹਮੇਸ਼ਾ ਤੇਰੀ ਭੈਣ ਦੀ ਤੁਲਨਾ ਵਿੱਚ ਨੀਵਾਂ ਦਿਖਾਇਆ ਜਾਂਦਾ ਸੀ। ਮੇਰਾ ਵਿਵਹਾਰ, ਮੇਰੀਆਂ ਜ਼ਿੰਮੇਵਾਰੀਆਂ, ਸਭ ਕੁਝ ਬਸ ਇੱਕ ਭਾਰ ਸੀ। ਅਤੇ ਹੁਣ ਇੱਥੇ ਵੀ ਉਹੀ ਸਥਿਤੀ। ਤੇਰੇ ਪਿਤਾ ਨੇ ਕਦੇ ਮੈਨੂੰ ਸਹੀ ਮਹਿਸੂਸ ਨਹੀਂ ਕਰਾਇਆ। ਹਮੇਸ਼ਾ ਮੈਨੂੰ ਤਾਅਨੇ ਦਿੱਤੇ, ਮੈਨੂੰ ਸਮਝਾਇਆ ਨਹੀਂ, ਬਸ ਦਬਾਅ ਹੀ ਦਬਾਅ ਸੀ। ਅਤੇ ਤੇਰੀ ਮਾਂ, ਉਹ ਹਮੇਸ਼ਾ ਮੇਰੀ ਕਮੀ ਕੱਢਦੀ ਸੀ। ਮੈਨੂੰ ਕਦੇ ਨਹੀਂ ਸਮਝਾਇਆ ਗਿਆ ਸਤੀਸ਼। ਇਸ ਲਈ ਮੈਂ ਹੁਣ ਅਜਿਹਾ ਵਿਵਹਾਰ ਕਰਦੀ ਹਾਂ ਕਿਉਂਕਿ ਇਹੀ ਮੈਨੂੰ ਸਿਖਾਇਆ ਗਿਆ।" ਸਤੀਸ਼ ਦੀਆਂ ਅੱਖਾਂ ਵਿੱਚ ਹੰਝੂ ਸਨ। ਉਸ ਨੂੰ ਸਮਝ ਵਿੱਚ ਆਉਣ ਲੱਗਿਆ, ਅੰਜਲੀ ਕਹਿ ਰਹੀ ਹੈ, ਉਹ ਸਿਰਫ਼ ਗੁੱਸਾ ਅਤੇ ਨਫ਼ਰਤ ਨਹੀਂ, ਉਹ ਇੱਕ ਡੂੰਘੀ ਸੱਟ ਜੋ ਉਸ ਦੇ ਅੰਦਰ ਕਈ ਸਾਲਾਂ ਤੋਂ ਸਮਾਈ ਹੋਈ ਹੈ। ਉਹ ਆਪਣੇ ਜੀਵਨ ਵਿੱਚ ਖੁਦ ਨੂੰ ਕਦੇ ਸਵੀਕਾਰ ਨਹੀਂ ਕਰ ਪਾਈ ਅਤੇ ਇਹੀ ਸੱਟ ਉਸ ਦੇ ਵਿਅਕਤੀਤਵ ਦਾ ਹਿੱਸਾ ਬਣ ਗਈ। ਪਰ ਸਤੀਸ਼ ਦਾ ਦਿਲ ਟੁੱਟ ਗਿਆ। ਉਹ ਜਾਣਦਾ ਸੀ ਕਿ ਇਹ ਸਭ ਸੱਚ ਸੀ, ਪਰ ਇਸ ਰਸਤੇ ਤੇ ਅੰਜਲੀ ਨੇ ਜੋ ਕਦਮ ਚੁੱਕੇ ਸਨ, ਉਹ ਗਲਤ ਸਨ। "ਕੀ ਤੂੰ ਕਦੇ ਇਹ ਨਹੀਂ ਸੋਚਿਆ ਕਿ ਮੈਂ ਤੈਨੂੰ ਪਿਆਰ ਕਰਦਾ ਹਾਂ ਅਤੇ ਤੇਰੇ ਨਾਲ ਗੱਲ ਕਰਨ ਦੀ ਬਜਾਏ ਤੂੰ ਇੰਨਾ ਗੁੱਸਾ ਅਤੇ ਨਫ਼ਰਤ ਕਿਉਂ ਫੈਲਾਇਆ?" ਸਤੀਸ਼ ਦਾ ਗਲਾ ਰੁਕ ਗਿਆ। ਅੰਜਲੀ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਉਸਨੇ ਹੰਝੂ ਨਹੀਂ ਡਿੱਗਣ ਦਿੱਤੇ। "ਤੂੰ ਮੈਨੂੰ ਕਦੇ ਨਹੀਂ ਸਮਝ ਪਾਵੇਂਗਾ। ਮੈਨੂੰ ਹਰ ਸਮੇਂ ਇਹ ਲੱਗਦਾ ਹੈ ਕਿ ਮੈਂ ਬਸ ਇੱਕ ਭਾਰ ਹਾਂ। ਹੁਣ ਕੁਝ ਵੀ ਨਹੀਂ ਬਦਲ ਸਕਦਾ।" ਉਹ ਪਲ ਕੁਝ ਦੇਰ ਲਈ ਠਹਿਰਿਆ ਰਿਹਾ। ਇਸ ਦੌਰਾਨ ਸਤੀਸ਼ ਦਾ ਮਨ ਫੈਸਲਾ ਕਰ ਚੁੱਕਾ ਸੀ ਕਿ ਉਹ ਜਾਣਦਾ ਸੀ ਕਿ ਹੁਣ ਉਹ ਚੁੱਪ ਨਹੀਂ ਰਹਿ ਸਕਦਾ। ਉਸ ਨੂੰ ਆਪਣੇ ਪਰਿਵਾਰ ਨੂੰ ਬਚਾਉਣ ਲਈ ਕੁਝ ਕਰਨਾ ਪਵੇਗਾ। ਉਹ ਉਸ ਫੈਸਲੇ ਤੱਕ ਪਹੁੰਚ ਚੁੱਕਾ ਸੀ ਜਿਸ ਨੂੰ ਹੁਣ ਉਸ ਨੂੰ ਨਿਭਾਉਣਾ ਹੀ ਪੈਣਾ ਸੀ। ਉਸ ਰਾਤ ਸਤੀਸ਼ ਨੇ ਫੈਸਲਾ ਕੀਤਾ ਕਿ ਉਹ ਇੱਕ ਸਖਤ ਕਦਮ ਚੁੱਕੇਗਾ। ਉਸ ਨੇ ਸੋਚ ਲਿਆ ਕਿ ਹੁਣ ਉਹ ਇਸ ਸਥਿਤੀ ਨੂੰ ਬਰਦਾਸ਼ਤ ਨਹੀਂ ਕਰੇਗਾ ਅਤੇ ਉਹ ਅੰਜਲੀ ਦੇ ਵਿਵਹਾਰ ਨੂੰ ਘਰ ਵਿੱਚ ਨਹੀਂ ਸਹਿ ਸਕਦਾ ਸੀ। ਪਿੰਡ ਦੀਆਂ ਹਵਾਵਾਂ ਅਕਸਰ ਲੋਕਾਂ ਦੇ ਦਿਲਾਂ ਦੀਆਂ ਗੱਲਾਂ ਆਪਣੇ ਨਾਲ ਉਡਾ ਕੇ ਪੂਰੇ ਮੁਹੱਲੇ ਵਿੱਚ ਫੈਲਾ ਦਿੰਦੀਆਂ ਹਨ। ਹੁਣ ਹਰ ਕੋਈ ਜਾਣ ਚੁੱਕਾ ਸੀ ਕਿ ਸਤੀਸ਼ ਦੇ ਘਰ ਵਿੱਚ ਹਾਲਾਤ ਚੰਗੇ ਨਹੀਂ ਹਨ। ਪਰ ਇਹਨਾਂ ਸਭ ਤੋਂ ਅਣਜਾਣ, ਜਾਂ ਇਉਂ ਕਹੀਏ ਕਿ ਸਭ ਜਾਣਦੇ ਹੋਏ ਵੀ ਚੁੱਪ, ਦਾਦਾ ਜੀ ਆਪਣੇ ਬਰਾਂਡੇ ਵਿੱਚ ਬੈਠ ਕੇ ਸਵੇਰੇ-ਸਵੇਰੇ ਰਮਾਇਣ ਪੜ੍ਹਦੇ ਰਹਿੰਦੇ। ਉਹਨਾਂ ਦੀ ਆਵਾਜ਼ ਹੌਲੀ ਸੀ, ਪਰ ਸ਼ਬਦ ਇੰਨੇ ਡੂੰਘੇ ਸੀ ਕਿ ਸੁਣਨ ਵਾਲੇ ਦੇ ਦਿਲ ਤੱਕ ਉਤਰ ਜਾਂਦੇ। ਸੋਨੂ ਕਈ ਵਾਰ ਉਹਨਾਂ ਦੇ ਕੋਲ ਬੈਠ ਕੇ ਸੁਣਦਾ। ਅੰਜਲੀ ਦੀ ਸਖਤ ਆਵਾਜ਼ ਆ ਜਾਂਦੀ, "ਸੋਨੂ, ਪੜ੍ਹਾਈ ਕਰੇਗਾ ਜਾਂ ਦਾਦਾ ਜੀ ਦੀਆਂ ਕਹਾਣੀਆਂ ਵਿੱਚ ਉਮਰ ਬਰਬਾਦ ਕਰੇਗਾ? ਚੱਲ ਅੰਦਰ।" ਸੋਨੂ ਹੌਲੀ ਨਾਲ ਕਹਿੰਦਾ, "ਮਾਂ, ਇਹ ਕਹਾਣੀਆਂ ਨਹੀਂ, ਗਿਆਨ ਹੈ।" ਪਰ ਉਸ ਦੀ ਆਵਾਜ਼ ਅਕਸਰ ਦਬਾ ਦਿੱਤੀ ਜਾਂਦੀ। ਦਾਦਾ ਜੀ ਨੇ ਕਦੇ ਸ਼ਿਕਾਇਤ ਨਹੀਂ ਕੀਤੀ, ਪਰ ਉਹਨਾਂ ਦਾ ਹਰ ਕਦਮ ਜਿਵੇਂ ਇੱਕ ਮੌਨ ਵਿਦਰੋਹ ਬਣ ਗਿਆ। ਉਹ ਘਰ ਦੇ ਕੰਮਾਂ ਵਿੱਚ ਹੱਥ ਵਟਾਉਂਦੇ, ਵਿਹੜਾ ਸਾਫ਼ ਕਰਦੇ, ਇੱਥੋਂ ਤੱਕ ਕਿ ਛੋਟੇ-ਮੋਟੇ ਸਮਾਨ ਖੁਦ ਖਰੀਦ ਕੇ ਲਿਆਉਂਦੇ। ਇੱਕ ਦਿਨ ਗੁਆਂਢ ਦੀ ਸੁਧਾ ਚਾਚੀ ਨੇ ਟੋਕਿਆ, "ਕਿਉਂ ਬਾਬਾ ਜੀ, ਇਹ ਸਭ ਕੰਮ ਤੁਸੀਂ ਕਿਉਂ ਕਰ ਰਹੇ ਹੋ? ਇਹ ਤਾਂ ਨੂੰਹ ਦਾ ਕੰਮ ਹੈ।" ਦਾਦਾ ਜੀ ਬਸ ਮੁਸਕਰਾ ਕੇ ਬੋਲੇ, "ਅਰੇ ਭੈਣ ਜੀ, ਕੰਮ ਦਾ ਕੋਈ ਮਾਲਕ ਨਹੀਂ ਹੁੰਦਾ। ਕੰਮ ਉਹੀ ਕਰਦਾ ਹੈ ਜਿਸ ਨੂੰ ਜ਼ਿੰਮੇਵਾਰੀ ਦਾ ਅਹਿਸਾਸ ਹੁੰਦਾ ਹੈ।" ਇਹ ਕਹਿੰਦੇ ਹੋਏ ਉਹਨਾਂ ਨੇ ਝਾੜੂ ਚੁੱਕ ਲਿਆ। ਉਹਨਾਂ ਦੀਆਂ ਅੱਖਾਂ ਦੀ ਚਮਕ। ਸਤੀਸ਼ ਦਾ ਹਾਲ ਸਭ ਤੋਂ ਬੁਰਾ ਸੀ। ਆਪਸ ਵਿੱਚ ਬੌਸ ਦੇ ਤਾਅਨੇ, ਬਾਹਰ ਸਮਾਜ ਦਾ ਅਪਮਾਨ ਅਤੇ ਘਰ ਦੇ ਅੰਦਰ ਅੰਜਲੀ ਦੀ ਨਾਰਾਜ਼ਗੀ, ਤਿੰਨੋਂ ਪਾਸੇ ਦਬਾਅ। ਰਾਤ ਨੂੰ ਜਦੋਂ ਉਹ ਥੱਕ ਕੇ ਆਉਂਦਾ ਹੈ ਤਾਂ ਚਾਹੁੰਦਾ ਹੈ ਕਿ ਘਰ ਵਿੱਚ ਚੈਨ ਦਾ ਸਾਹ ਲਵੇ, ਪਰ ਅੰਜਲੀ ਦਰਵਾਜ਼ਾ ਖੋਲ੍ਹਦੇ ਹੀ ਸ਼ਿਕਾਇਤਾਂ ਸ਼ੁਰੂ ਕਰ ਦਿੰਦੀ ਹੈ, "ਤੁਹਾਡੇ ਪਿਤਾ ਜੀ ਨੂੰ ਸਮਝਾਓ, ਮੁਹੱਲੇ ਭਰ ਵਿੱਚ ਸਾਨੂੰ ਬਦਨਾਮ ਕਰਵਾ ਦਿੱਤਾ ਹੈ। ਲੋਕ ਕਹਿੰਦੇ ਹਨ ਕਿ ਅਸੀਂ ਉਹਨਾਂ ਦੀ ਸੇਵਾ ਨਹੀਂ ਕਰਦੇ। ਕਿਉਂ ਰੱਖੀਏ ਇਹਨਾਂ ਨੂੰ ਇੱਥੇ? ਕਿਉਂ ਨਾ ਇਹਨਾਂ ਨੂੰ ਪਿੰਡ ਛੱਡ ਆਈਏ?" ਸਤੀਸ਼ ਚੁੱਪਚਾਪ ਪਾਣੀ ਦਾ ਗਿਲਾਸ ਪੀਂਦਾ ਹੈ ਤੇ ਅੱਖਾਂ ਝੁਕਾ ਲੈਂਦਾ ਹੈ। ਉਸ ਦੀ ਚੁੱਪ ਉਸ ਦੀ ਸਭ ਤੋਂ ਵੱਡੀ ਕਮਜ਼ੋਰੀ ਸੀ। ਹੌਲੀ-ਹੌਲੀ ਸੋਨੂ ਵੱਡਾ ਹੋਣ ਲੱਗਾ। ਹੁਣ ਉਹ ਮਾਂ ਦੀ ਹਰ ਗੱਲ ਚੁੱਪਚਾਪ ਮੰਨਣ ਵਾਲਾ ਬੱਚਾ ਨਹੀਂ ਸੀ। ਇੱਕ ਸ਼ਾਮ ਜਦੋਂ ਅੰਜਲੀ ਨੇ ਦਾਦਾ ਜੀ ਦੀ ਥਾਲੀ ਵਿੱਚ ਖਾਣਾ ਦੇਰ ਨਾਲ ਦਿੱਤਾ ਤਾਂ ਰੁੱਖੀ ਆਵਾਜ਼ ਵਿੱਚ ਬੋਲੀ, ਇੰਨੀ ਉਮਰ ਹੋ ਗਈ ਹੈ, ਹੁਣ ਤਾਂ ਭਗਵਾਨ ਨੂੰ ਪਿਆਰੇ ਹੋ ਜਾਓ। ਤਾਂ ਸੋਨੂ ਤੋਂ ਸਹਿਣ ਨਹੀਂ ਹੋਇਆ। ਉਸਨੇ ਜ਼ੋਰ ਨਾਲ ਕਿਹਾ, "ਬਸ ਮਾਂ, ਤੁਸੀਂ ਦਾਦਾ ਜੀ ਨਾਲ ਅਜਿਹੇ ਕਿਵੇਂ ਗੱਲ ਕਰ ਰਹੇ ਹੋ? ਜੇ ਉਹ ਨਾ ਹੁੰਦੇ ਤਾਂ ਅੱਜ ਇਸ ਘਰ ਵਿੱਚ ਰਾਣੀ ਦੀ ਤਰ੍ਹਾਂ ਨਾ ਬੈਠੀ ਹੁੰਦੀ। ਮੇਰੇ ਪਾਪਾ ਦੀ ਪੜ੍ਹਾਈ ਖਰਚਾ ਕਿਵੇਂ ਚੁੱਕ?" ਅੰਜਲੀ ਹੈਰਾਨ ਰਹਿ ਗਈ। ਉਸਨੇ ਗੁੱਸੇ ਵਿੱਚ ਸੋਨੂ ਨੂੰ ਥੱਪੜ ਮਾਰ ਦਿੱਤਾ, ਪਰ ਸੋਨੂ ਦੀਆਂ ਅੱਖਾਂ ਵਿੱਚ ਹੁਣ ਹੰਝੂ ਨਹੀਂ, ਅੱਗ ਸੀ। ਉਹ ਬੋਲਿਆ, "ਮਾਂ, ਹੁਣ ਜੇ ਤੁਸੀਂ ਦਾਦਾ ਜੀ ਨੂੰ ਕੁਝ ਕਿਹਾ ਤਾਂ ਮੈਂ ਖੁਦ ਉਹਨਾਂ ਨਾਲ ਚਲਾ ਜਾਵਾਂਗਾ।" ਉਸ ਰਾਤ ਦਾਦਾ ਜੀ ਨੂੰ ਖੰਘਦੇ ਖੰਘਦੇ ਬੇਹੋਸ਼ ਹੋ ਗਏ। ਸਤੀਸ਼ ਘਬਰਾ ਕੇ ਉਹਨਾਂ ਨੂੰ ਹਸਪਤਾਲ ਲੈ ਗਿਆ। ਡਾਕਟਰ ਜਾਂਚ ਤੋਂ ਬਾਅਦ, "ਇਹਨਾਂ ਨੂੰ ਬਹੁਤ ਤਣਾਅ ਹੈ, ਖਾਣ ਪੀਣਾ ਸਹੀ ਨਹੀਂ ਮਿਲ ਰਿਹਾ। ਸਭ ਤੋਂ ਵੱਡੀ ਗੱਲ, ਇਹ ਇਕੱਲੇਪਨ ਨਾਲ ਟੁੱਟ ਗਏ ਹਨ।" ਉਹ ਸੋਚਣ ਲੱਗਾ ਕਿ ਮੈਂ ਇੰਨਾ ਨਿਕੰਮਾ ਬੇਟਾ ਹਾਂ ਕਿ ਪਿਤਾ ਮੇਰੇ ਸਾਹਮਣੇ ਟੁੱਟਦੇ ਰਹੇ, ਮੈਂ ਉਹਨਾਂ ਲਈ ਕੁਝ ਵੀ ਨਹੀਂ ਕਰ ਸਕਿਆ। ਹਸਪਤਾਲ ਤੋਂ ਪਰਤਦੇ ਵਕਤ ਅੰਜਲੀ ਨੇ ਫਿਰ ਉਹੀ ਕਿਹਾ, "ਦੇਖਿਆ, ਇਹੀ ਤਾਂ ਕਹਿੰਦੀ ਸੀ ਮੈਂ, ਬੁੱਢੇ ਹੁਣ ਭਾਰ ਬਣ ਗਏ ਹਨ। ਇੰਨੇ ਪੈਸੇ ਖਰਚ ਹੋਣਗੇ ਇਲਾਜ ਵਿੱਚ। ਕੱਲ੍ਹ ਨੂੰ ਆਪਰੇਸ਼ਨ ਦੀ ਨੌਬਤ ਆ ਗਈ ਤਾਂ ਤੁਸੀਂ ਸੋਚ ਲਿਓ, ਮੈਂ ਇਹਨਾਂ ਦੀ ਨਰਸ ਬਣ ਕੇ ਨਹੀਂ ਰਹਿ ਸਕਦੀ।" ਸਤੀਸ਼ ਨੇ ਪਹਿਲੀ ਵਾਰ ਉੱਚੀ ਆਵਾਜ਼ ਵਿੱਚ ਕਿਹਾ, "ਬਸ ਅੰਜਲੀ, ਹੁਣ ਹੋਰ ਨਹੀਂ। ਇਹ ਮੇਰੇ ਪਿਤਾ ਜੀ ਹਨ, ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਖੜ੍ਹਾ ਹਾਂ। ਜੇ ਇਹਨਾਂ ਨੂੰ ਤਕਲੀਫ਼ ਹੈ ਤਾਂ ਮੈਂ ਆਪਣੀ ਜਾਨ ਲਗਾ ਦੇਵਾਂਗਾ। ਤੂੰ ਚਾਹੇ ਤਾਂ ਨਾਲ ਰਹਿ, ਵਰਨਾ।" ਅੰਜਲੀ ਚੁੱਪ ਹੋ ਗਈ। ਉਸਨੇ ਪਹਿਲੀ ਵਾਰ ਦੇਖਿਆ ਕਿ ਸਤੀਸ਼ ਦੇ ਚਿਹਰੇ ਤੇ ਡਰ ਨਹੀਂ, ਦ੍ਰਿੜਤਾ ਹੈ। ਅਗਲੇ ਦਿਨ ਸੋਨੂ ਸਕੂਲ ਤੋਂ ਪਰਤ ਕੇ ਦਾਦਾ ਜੀ ਕੋਲ ਬੈਠਾ। ਉਸਨੇ ਹੌਲੀ ਨਾਲ ਕਿਹਾ, "ਦਾਦਾ ਜੀ, ਤੁਸੀਂ ਚਿੰਤਾ ਨਾ ਕਰੋ। ਜਦੋਂ ਮੈਂ ਵੱਡਾ ਹੋ ਜਾਵਾਂਗਾ, ਨਾਲੇ ਤਾਂ ਤੁਹਾਡੀ ਸੇਵਾ ਕਰਾਂਗਾ, ਨਾ ਤੁਹਾਨੂੰ ਇਕੱਲਾ ਛੱਡਾਂਗਾ।" ਦਾਦਾ ਜੀ ਦੀਆਂ ਅੱਖਾਂ ਭਰ ਆਈਆਂ। ਉਹਨਾਂ ਨੇ ਸੋਨੂ ਦਾ ਸਿਰ ਸਹਿਲਾਉਂਦੇ ਹੋਏ ਕਿਹਾ, "ਬੇਟਾ, ਭਗਵਾਨ ਤੈਨੂੰ ਲੰਬੀ ਉਮਰ ਦੇਵੇ।" ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਦਾਦਾ ਜੀ ਦੀ ਹਾਲਤ ਅਚਾਨਕ ਵਿਗੜ ਗਈ। ਡਾਕਟਰ ਨੇ ਕਿਹਾ, "ਇਹਨਾਂ ਨੂੰ ਤੁਰੰਤ ਸ਼ਹਿਰ ਦੇ ਵੱਡੇ ਹਸਪਤਾਲ ਵਿੱਚ ਲੈ ਜਾਓ।" ਇਹ ਮਾਮਲਾ ਹੁਣ ਗੰਭੀਰ ਹੋ ਚੁੱਕਾ ਸੀ, ਪਰ ਘਰ ਵਿੱਚ ਸੁੰਨ ਵਿੱਚ ਡੁੱਬ ਗਿਆ। ਅੰਜਲੀ ਦਾ ਚਿਹਰਾ ਵੀ ਹੁਣ ਪੀਲਾ ਪੈ ਗਿਆ। ਸਤੀਸ਼ ਨੇ ਬਿਨਾਂ ਦੇਰ ਕੀਤੇ ਐਂਬੂਲੈਂਸ ਬੁਲਾਈ। ਸੜਕ ਤੇ ਦੌੜਦੀ ਐਂਬੂਲੈਂਸ ਵਿੱਚ ਦਾਦਾ ਸਟ੍ਰੈਚਰ ਤੇ ਲੇਟੇ ਸਨ। ਸੋਨੂ ਉਹਨਾਂ ਦਾ ਹੱਥ ਫੜ ਕੇ ਰੋ ਰਿਹਾ ਸੀ। ਸਤੀਸ਼ ਨਾਲ ਬੈਠਾ ਬਾਰ-ਬਾਰ ਆਕਸੀਜਨ ਮਾਸਕ ਠੀਕ ਕਰ ਰਿਹਾ ਸੀ। ਅੰਜਲੀ ਕੋਨੇ ਵਿੱਚ ਬੈਠੀ ਸੀ। ਉਸਦੀਆਂ ਅੱਖਾਂ ਵਿੱਚ ਡਰ ਤੇ ਪਛਤਾਵਾ ਦੋਵੇਂ ਸਨ। ਐਂਬੂਲੈਂਸ ਦਾ ਸਾਇਰਨ ਪੂਰੇ ਪਿੰਡ ਵਿੱਚ ਗੂੰਜ ਰਿਹਾ ਸੀ, ਜਿਵੇਂ ਕਹਿ ਰਿਹਾ ਹੋਵੇ, ਹੁਣ ਰਿਸ਼ਤਿਆਂ ਦੀ ਅਸਲੀ ਪ੍ਰੀਖਿਆ ਸ਼ੁਰੂ ਹੋਣ ਵਾਲੀ ਹੈ। ਹਸਪਤਾਲ ਤੋਂ ਘਰ ਪਰਤਣ ਤੋਂ ਬਾਅਦ ਦਾਦਾ ਜੀ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ ਸੀ। ਉਹਨਾਂ ਦੇ ਚਿਹਰੇ ਤੇ ਨਾ ਸ਼ਿਕਾਇਤ ਸੀ, ਨਾ ਹੀ ਗੁੱਸਾ ਸੀ, ਬਸ ਇੱਕ ਡੂੰਘੀ ਥਕਾਵਟ ਸੀ। ਘਰ ਦੇ ਵਿਹੜੇ ਵਿੱਚ ਬੈਠ ਕੇ ਉਹ ਬਰਗਦ ਦੇ ਰੁੱਖ ਨੂੰ ਤਾੜਦੇ ਰਹਿੰਦੇ। ਸੋਨੂ ਰੋਜ਼ ਉਹਨਾਂ ਕੋਲ ਬੈਠ ਜਾਂਦਾ, "ਦਾਦਾ ਜੀ, ਤੁਸੀਂ ਠੀਕ ਹੋ?" ਦਾਦਾ ਜੀ ਮੁਸਕਰਾਉਂਦੇ, "ਹਾਂ ਬੇਟਾ, ਸਰੀਰ ਬੁੱਢਾ ਹੋ ਗਿਆ ਹੈ, ਪਰ ਦਿਲ ਹੁਣ ਤੇਰੇ ਨਾਲ ਹੈ।" ਪਰ ਘਰ ਦਾ ਮਾਹੌਲ ਹੋਰ ਤਣਾਅਪੂਰਨ ਹੁੰਦਾ ਜਾ ਰਿਹਾ ਸੀ। "ਹੁਣ ਇਹ ਰੋਜ਼-ਰੋਜ਼ ਦੇ ਡਾਕਟਰ, ਦਵਾਈਆਂ, ਇਹ ਸਭ ਮੈਂ ਨਹੀਂ ਸੰਭਾਲ ਸਕਦੀ।" ਉਹ ਸਤੀਸ਼ ਤੇ ਚੀਕਦੀ ਹੈ। ਸਤੀਸ਼ ਚੁੱਪਚਾਪ ਸਭ ਸੁਣਦਾ ਹੈ, ਪਰ ਹੁਣ ਉਸਦਾ ਮਨ ਟੁੱਟਣ ਲੱਗਾ ਸੀ। ਉਹ ਪਿਤਾ ਜਿਨ੍ਹਾਂ ਨੇ ਆਪਣੀ ਜਵਾਨ ਪਤਨੀ ਖੋਣ ਤੋਂ ਬਾਅਦ ਇਕੱਲੇ ਬੇਟੇ ਨੂੰ ਪਾਲਿਆ। "ਪਾਪਾ ਜੀ, ਦਾਦਾ ਜੀ ਸਾਡੇ ਘਰ ਵਿੱਚ ਭਾਰ ਹਨ, ਤਾਂ ਤੁਸੀਂ ਸੋਚੋ ਕਿ ਕੱਲ੍ਹ ਤੁਸੀਂ ਬੁੱਢੇ ਹੋਵੋਗੇ ਤਾਂ ਕੀ ਮੈਂ ਵੀ ਤੁਹਾਨੂੰ ਅਜਿਹਾ ਹੀ ਕੱਢ ਦੇਵਾਂਗਾ?" ਇਹ ਸੁਣ ਕੇ ਸਤੀਸ਼ ਦੇ ਦਿਲ ਵਿੱਚ ਜਿਵੇਂ ਕਿਸੇ ਨੇ ਹਥੌੜਾ ਮਾਰ ਦਿੱਤਾ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਨਿਕਲੇ। ਸਵੇਰ ਹੋਈ, ਦਾਦਾ ਜੀ ਹੌਲੀ-ਹੌਲੀ ਆਪਣਾ ਛੋਟਾ ਜਿਹਾ ਝੋਲਾ ਬੰਨ੍ਹ ਰਹੇ ਸਨ। ਸੋਨੂ ਨੇ ਦੇਖਿਆ ਤਾਂ ਭੱਜ ਕੇ ਰੋ ਪਿਆ, "ਦਾਦਾ ਜੀ, ਤੁਸੀਂ ਕਿੱਥੇ ਜਾ ਰਹੇ ਹੋ?" ਦਾਦਾ ਜੀ ਨੇ ਉਸ ਦੇ ਸਿਰ ਤੇ ਹੱਥ ਰੱਖਿਆ, "ਬੇਟਾ, ਹੁਣ ਮੈਂ ਕਿਤੇ ਹੋਰ ਰਹਾਂਗਾ, ਜਿੱਥੇ ਕਿਸੇ ਨੂੰ ਮੇਰੀ ਪਰਵਾਹ ਨਾ ਹੋਵੇ, ਤਾਂ ਘੱਟੋ-ਘੱਟ ਕਿਸੇ ਦੇ ਭਾਰ ਤਾਂ ਨਹੀਂ ਹੋਵਾਂਗਾ।" ਸਤੀਸ਼ ਦਰਵਾਜ਼ੇ ਤੇ ਖੜ੍ਹਾ ਸੀ। ਉਸ ਦਾ ਗਲਾ ਰੁਕ ਗਿਆ। ਉਸਨੇ ਝੋਲਾ ਖੋਹ ਕੇ ਜ਼ਮੀਨ ਤੇ ਸੁੱਟ ਦਿੱਤਾ ਅਤੇ ਦਾਦਾ ਜੀ ਦੇ ਪੈਰਾਂ ਵਿੱਚ ਡਿੱਗ ਪਿਆ। "ਪਿਤਾ ਜੀ, ਮੈਨੂੰ ਮਾਫ਼ ਕਰ ਦਿਓ। ਮੈਂ ਨਾਲਾਇਕ ਬੇਟਾ ਹਾਂ। ਤੁਹਾਡੇ ਜਿੰਦਾ ਰਹਿੰਦੇ ਹੀ ਮੈਂ ਹੀ ਤੁਹਾਨੂੰ ਮਾਰ ਰਿਹਾ ਸੀ। ਮਾਫ਼ ਕਰ ਦਿਓ।" ਪੂਰਾ ਘਰ ਸੁੰਨ ਵਿੱਚ ਡੁੱਬ ਗਿਆ। ਅੰਜਲੀ ਵੀ ਚੁੱਪ ਖੜ੍ਹੀ ਸੀ। ਉਸ ਦੀਆਂ ਅੱਖਾਂ ਵਿੱਚ ਹੰਝੂ ਵਹਿ ਨਿਕਲੇ। ਸ਼ਾਇਦ ਪਹਿਲੀ ਵਾਰ ਉਸ ਨੂੰ ਆਪਣੇ ਕੀਤੇ ਦਾ ਅਹਿਸਾਸ ਹੋਇਆ। ਦਾਦਾ ਜੀ ਨੇ ਕੰਬਦੇ ਹੋਏ ਹੱਥਾਂ ਨਾਲ ਬੇਟੇ ਦਾ ਚਿਹਰਾ ਚੁੱਕਿਆ। "ਸਤੀਸ਼ ਬੇਟਾ, ਰਿਸ਼ਤਿਆਂ ਦਾ ਭਾਰ ਉਦੋਂ ਤੱਕ ਭਾਰੀ ਲੱਗਦਾ ਹੈ, ਜਦੋਂ ਤੱਕ ਦਿਲੋਂ ਉਸ ਨੂੰ ਅਪਣਾਇਆ ਨਾ ਜਾਵੇ। ਤੁਸੀਂ ਕਿਤੇ ਨਹੀਂ ਜਾਓਗੇ ਦਾਦਾ ਜੀ, ਇਹ ਘਰ ਤੁਹਾਡਾ ਹੈ।" ਉਸ ਦਿਨ ਤੋਂ ਬਾਅਦ ਘਰ ਦਾ ਮਾਹੌਲ ਬਦਲ ਗਿਆ।
ਅੰਜਲੀ ਨੇ ਪਹਿਲੀ ਵਾਰ ਦਾਦਾ ਜੀ ਲਈ ਆਪਣੇ ਹੱਥਾਂ ਨਾਲ ਖਾਣਾ ਪਰੋਸਿਆ। ਸਤੀਸ਼ ਨੇ ਆਪਣੇ ਪਿਤਾ ਜੀ ਨੂੰ ਆਪਣੇ ਨਾਲ ਬਿਠਾ ਕੇ ਖਾਣਾ ਖਾਣ ਦੀ ਕਸਮ ਖਾਧੀ ਤੇ ਸੋਨੂ ਹਰ ਰਾਤ ਉਹਨਾਂ ਨੂੰ ਕਹਾਣੀ ਸੁਣਾਏ ਬਿਨਾਂ ਸੌਂਦਾ ਹੀ ਨਹੀਂ ਸੀ। ਕਹਾਣੀ ਇਹੀ ਸਿਖਾਉਂਦੀ ਹੈ ਕਿ ਮਾਂ-ਬਾਪ ਭਾਰ ਨਹੀਂ ਹੁੰਦੇ, ਉਹ ਸਾਡੀਆਂ ਜੜ੍ਹਾਂ ਹੁੰਦੀਆਂ ਹਨ, ਜਿਨ੍ਹਾਂ ਦੀ ਛਾਂ ਵਿੱਚ ਅਸੀਂ ਫੈਲਦੇ ਫੁੱਲਦੇ ਹਾਂ। ਜੇ ਉਹੀ ਜੜ੍ਹਾਂ ਕੱਟ ਦਿੱਤੀਆਂ ਜਾਣ ਤਾਂ ਜੀਵਨ ਦਾ ਰੁੱਖ ਕਦੇ ਹਰਾ ਭਰਾ ਨਹੀਂ ਰਹਿ ਸਕਦਾ। ਸੋ ਦੋਸਤੋ, ਇਹੀ ਸੀ ਅੱਜ ਦੀ ਕਹਾਣੀ। ਤੁਹਾਨੂੰ ਜਿਵੇਂ ਵੀ ਲੱਗੀ ਹੋਵੇ, ਕਮੈਂਟ ਸੈਕਸ਼ਨ ਵਿੱਚ ਦੱਸ ਦੇਣਾ। ਵੀਡੀਓ ਜੇ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਕਿ ਸਾਨੂੰ ਥੋੜਾ ਜਿਹਾ ਹੌਸਲਾ ਮਿਲ ਕੇ ਤੁਹਾਡੇ ਲੋਕਾਂ ਲਈ ਅਜਿਹੀਆਂ ਚੰਗੀਆਂ ਚੰਗੀਆਂ ਵੀਡੀਓ ਬਣਾਉਣ ਲਈ। ਮਿਲਦੇ ਹਾਂ ਅਗਲੀ ਵੀਡੀਓ ਨਾਲ। ਧੰਨਵਾਦ ਦੋਸਤੋ।